9 ਸਾਲਾ ਮਾਸੂਮ ਬੱਚੀ ਜਿਸ ਦੇ ਨਾਲ ਇੱਕ 70 ਸਾਲਾ ਵਿਅਕਤੀ ਦੇ ਵੱਲੋਂ ਕਿਨੌਣਾ ਕਾਰਾ ਕਰ ਦਿੱਤਾ ਗਿਆ ਬਰਨਾਲਾ ਦੇ ਪਿੰਡ ਹਰੀਗੜ ਦਾ ਇਹ ਮਾਮਲਾ ਜਿੱਥੇ ਇੱਕ 9 ਸਾਲਾ ਮਾਸੂਮ ਦੇ ਨਾਲ 70 ਸਾਲਾ ਬਜ਼ੁਰਗ ਦੇ ਵੱਲੋਂ ਜ਼ਬਰਜਨਾਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮਾਮਲਾ थाना ਤਨੋਲਾ ਦੇ ਅਧੀਨ ਪੈਂਦੇ ਪਿੰਡ ਹਰੀਗੜ ਦਾ ਜਿੱਥੇ ਬੀਤੇ ਕੱਲ ਇੱਕ 70 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣਾ ਹੀ ਬੱਚੀ ਨੂੰ ਚੁੱਕ ਕੇ ਤੱਕੇ ਦੇ ਨਾਲ ਸਕੂਲ ਦੇ ਅੰਦਰ ਬਣੇ ਬਰਾਂਡਿਆ ਦੇ ਵਿੱਚ ਲਾ ਜਾ ਕੇ ਉਸਦੇ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ ਪਹਿਲਾਂ ਇਸ ਬਾਬੇ ਨੇ ਤੱਕੇ ਦੇ ਨਾਲ ਉਸਦੇ ਕੱਪੜੇ ਉਤਾਰੇ ਤੇ ਅਸ਼ਲੀਲ ਹਰਕਤਾਂ ਕਰਨ ਲੱਗ ਪਿਆ ਤੇ ਉਸ ਨੂੰ ਗੋਦ ਦੇ ਵਿੱਚ ਚੁੱਕ ਲਿਆ ਤਾਂ ਇਹਨਾਂ ਦੇ ਵਿੱਚ ਹੀ ਉੱਥੇ ਅਚਾਨਕ ਦੇ ਵਿੱਚ ਇੱਕ ਹੋਰ ਵਿਅਕਤੀ ਆ ਜਾਂਦਾ ਇਸ ਨੂੰ ਵੇਖਦਿਆ ਹੀ ਬਾਬੇ ਨੇ ਉਸ ਨੂੰ ਛੱਡ ਦਿੱਤਾ ਤਾਂ ਬਾਬਾ ਕੋਈ ਹੋਰ ਨਹੀਂ ਪਿੰਡ ਦਾ ਰਹਿਣ ਵਾਲਾ ਨਿਕਲਿਆ ਤਾਂ ਮਾਮਲਾ ਪੁਲਿਸ ਕੋਲ ਪਹੁੰਚਿਆ ਤੇ ਪੁਲਿਸ ਵੱਲੋਂ ਤਵਦੀਸ਼ ਕੀਤੀ ਗਈ ਪੱਛੀ ਦੇ ਪਿਤਾ ਦੇ ਬਿਆਨਾਂ ਤੇ ਇਸ ਮਾਮਲੇ ਦੇ ਵਿੱਚ ਪੋਸਟ ਕੋ ਐਕਟ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ ਤੇ ਪੁਲਿਸ ਅਧਿਕਾਰੀ ਜਨ ਹਦਾਇਤ ਹੈ ਕਿ ਕੇਸ ਦਰਜ ਕਰਕੇ ਦੋਸ਼ੀ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਿਆ ਜਲਦੀ ਉਸ ਨੂੰ ਗ੍ਰਫਤਾਰ ਕਰਕੇ ਸਲਾਖਾ ਪਿਛੇ ਸੁੱਟਿਆ ਜਾਵੇਗਾ ਅਰਜਨ ਦਿਲੀ ਰਾਤ ਹਰੀਗੜ ਛੋਟੂ ਪੁੱਤ ਦਾ ਬਦੌਧਾ ਕਿਤਾ ਗੱਲ ਦਾ ਨਾਮ ਵਾਲਾ ਸਾਹਮਣੇ ਆਇਆ ਕਿ ਇਹ ਪੂਰਾ ਹਾਂਜੀ ਇਹ ਜਿਹੜਾ ਮਾਮਲਾ ਜਿਹੜਾ ਸਾਡੇ ਧਿਆਨ ਚ ਜਦੋਂ ਆਇਆ ਸੀ ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਅਨਵਾਲਕ ਲੜਕੀ 9 ਸਾਲ ਦੀ ਉਹਦੇ ਪਿਓ ਦਾ ਨਾਮ ਦਿਕਤਾਰ ਸਿੰਘ ਦਾ ਤੇ ਉਹਦੇ ਨਾਲ ਇੱਕ ਅਜੈਬ ਸਿੰਘ ਨਾਮ ਦੇ ਬੰਦੇ ਨੇ ਤਕਰੀਬਨ ਉਹਦੀ ਉਮਰ ਦਸਨ ਦਾ 74 75 ਸਾਲ ਆ ਗਈ ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ ਚਲੇ ਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਨੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਆਗੇ ਵੀ ਤੇ ਕੁਝ ਗਲਤ ਬੋਲਿਆ। ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਉਹਦੇ ਪਿਓ ਨੂੰ ਦੱਸਿਆ ਉਹਦੇ ਅਨੁਸਾਰ ਐਫ ਆਈ ਆਰ ਨੰਬਰ 66 ਮਿਤੀ 5 ਜੂਨ 2025 इंटरसेक्शन आ गिए है 14 57 76 बीएनएस के नाल पॉक्सो दी धारा पॉक्सो एक्ट के तहत मामला दर्ज ਕੀਤਾ ਗਿਆ ਹੈ ਸਰ ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੀ ਇਹ ਤਾਂ ਪਹਿਲਾ ਨਾ 164 ਦੀ ਸਟੇਟਮੈਂਟ ਹੋਪਲੀ 164 ਦੀ ਜੱਸ ਸਾਹ ਦੇ ਸਾਹਮਣੇ ਜੋ ਵੀ 164 ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ ਉਹ ਅਕੋਰਡਿੰਗਲੀ ਉਹਦਾ ਮੈਡੀਕਲ ਹੋਊਗਾ ਜੀ ਆ ਕੀ ਦੀ ਗਿਰਫਤਾਰੀ ਹੋਊਗੀ ਹਾਂਜੀ ਉਹ ਹੋਊਗੀ ਗਿਰਫਤਾਰੀ 9 ਸਾਲਾ ਮਾਸੂਮ ਬੱਚੀ ਜਿਸ ਦੇ ਨਾਲ ਇੱਕ 70 ਸਾਲਾ ਵਿਅਕਤੀ ਦੇ ਵੱਲੋਂ ਕਿਨੌਣਾ ਕਾਰਾ ਕਰ ਦਿੱਤਾ ਗਿਆ ਬਰਨਾਲਾ ਦੇ ਪਿੰਡ ਹਰੀਗੜ ਦਾ ਇਹ ਮਾਮਲਾ ਜਿੱਥੇ ਇੱਕ 9 ਸਾਲਾ ਮਾਸੂਮ ਦੇ ਨਾਲ 70 ਸਾਲਾ ਬਜ਼ੁਰਗ ਦੇ ਵੱਲੋਂ ਜ਼ਬਰਜਨਾਦੀ ਕੋਸ਼ਿਸ਼ ਕੀਤੀ ਗਈ ਤੇ ਮਾਮਲਾ थाना ਤਨੋਲਾ ਦੇ ਦੀਨਪੰਦੇ ਪਿੰਡ ਹਰੀਗੜ ਦਾ ਜਿੱਥੇ ਬੀਤੇ ਕਾਲ ਇੱਕ 70 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣਾ ਇੱਕ ਬੱਚੀ ਨੂੰ ਚੁੱਕ ਕੇ ਧੱਕੇ ਦੇ ਨਾਲ ਸਕੂਲ ਦੇ ਅੰਦਰ ਬਣੇ ਬਰਾਂਡਿਆ ਦੇ ਵਿੱਚ ਲਾ ਜਾ ਕੇ ਉਸਦੇ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ ਪਹਿਲਾਂ ਇਸ ਬਾਬੇ ਨੇ ਧੱਕੇ ਦੇ ਨਾਲ ਉਸਦੇ ਕੱਪੜੇ ਉਤਾਰੇ ਤੇ ਅਸ਼ਲੀਲ ਹਰਕਤਾਂ ਕਰਨ ਲੱਗ ਪਿਆ ਉਸ ਨੂੰ ਗੋਦ ਦੇ ਵਿੱਚ ਚੁੱਕ ਲਿਆ ਤਾਂ ਇਹਨਾਂ ਦੇ ਵਿੱਚ ਹੀ ਉੱਥੇ ਅਚਾਨਕ ਦੇ ਵਿੱਚ ਇੱਕ ਹੋਰ ਵਿਅਕਤੀ ਆ ਜਾਂਦਾ ਇਸ ਨੂੰ ਵੇਖਦਿਆ ਹੀ ਬਾਬੇ ਨੇ ਉਸ ਨੂੰ ਛੱਡ ਦਿੱਤਾ ਤਾਂ ਬਾਬਾ ਕੋਈ ਹੋਰ ਨਹੀਂ ਪਿੰਡ ਦਾ ਰਹਿਣ ਵਾਲਾ ਨਿਕਲਿਆ ਤਾਂ ਮਾਮਲਾ ਪੁਲਿਸ ਕੋਲ ਪਹੁੰਚਿਆ ਤੇ ਪੁਲਿਸ ਵੱਲੋਂ ਤਵਦੀਸ਼ ਕੀਤੀ ਗਈ ਪੱਛੀ ਦੇ ਪਿਤਾ ਦੇ ਬਿਆਨਾਂ ਤੇ ਇਸ ਮਾਮਲੇ ਦੇ ਵਿੱਚ ਪੋਸਟ ਕੋ ਐਕਟ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ ਤੇ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕੇਸ ਦਰਜ ਕਰਕੇ ਦੋਸ਼ੀ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਜਲਦੀ ਉਸ ਨੂੰ ਗ੍ਰਫਤਾਰ ਕਰਕੇ ਸਲਾਖਾ ਪਿੱਛੇ ਸੁਟਿਆ ਜਾਵੇਗਾ ਅਰਜਨ ਦਿਲੀ ਰਾਜ ਹਰੀਗੜ ਛੋਟੂ ਪਿੰਡ ਵਾਲਾ ਬਲਵੰਤ ਹਕਮਤਾਂ ਗੜ ਦਾ ਨਾਮ ਵਾਲਾ ਸਾਹਮਣੇ ਆਇਆ ਕਿ ਇਹ ਪੁਰਾਣਾ ਹਾਂਜੀ ਇਹ ਜਿਹੜਾ ਮਾਮਲਾ ਜਿਹੜਾ ਸਾਡੇ ਧਿਆਨ ਚ ਜਦੋਂ ਆਇਆ ਸੀ ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਅਨਵਾਲਕ ਲੜਕੀ 9 ਸਾਲ ਦੀ ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ ਦਾ ਉਹਦੇ ਨਾਲ ਇੱਕ ਅਜੈਬ ਸਿੰਘ ਨਾਂ ਦੇ ਬੰਦੇ ਨੇ तकरीबन ਉਹਦੀ ਉਮਰ ਦਸਨ ਦਾ 74 75 ਸਾਲ ਹੈਗੀ ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਉਹਨੇ ਚਲੇ ਜਾ ਕੇ ਗਲਤ ਹਰਕਤ ਕੀਤੀ ਹੈ ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਨੇ ਕੱਪੜੇ ਉਤਾਰ ਕੇ ਤੇ ਆਪਣੇ ਕੱਪੜੇ ਵੀ ਉਤਾਰੇ ਆਗੇ ਵੀ ਤੇ ਕੁਝ ਗਲਤ ਬੋਲੇ ਹੈ ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਉਹਦੇ ਪਿਓ ਨੂੰ ਦੱਸਿਆ ਉਹਦੇ ਨਾਮ ਕਰਾ ਤੇ ਐਫ ਆਰ ਨੰਬਰ 66 ਮਿਤੀ 5 ਜੂਨ 2025 ਅੰਡਰ ਸੈਕਸ਼ਨ ਆ ਗਈ ਇਹ 14 5776 ਪੀ ਐਨ ਐਸ ਦੇ ਨਾਲ ਪੋਕਸੋ ਦੀ 12 ਪੋਕਸੋ ਐਕਟ ਦੇ ਅਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ ਸਰ ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੀ ਇਸ ਮਾਮਲੇ ਦੇ ਵਿੱਚ ਇਹ ਤਾਂ ਪਹਿਲਾਂ 164 ਦੀ ਸਟੇਟਮੈਂਟ ਹੋ ਗਈ 164 ਜੱਸ ਸਾਹ ਦੇ ਸਾਹਮਣੇ ਜੋ ਵੀ 134 ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ ਉਹ ਅਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ ਜੀ ਵਿਅਕਤੀ ਦੀ ਗ੍ਰਿਫਤਾਰੀ ਹੋਊਗੀ ਜੀ ਹਾਂਜੀ ਉਹ ਹੋਊਗੀ ਜੀ